ਲੈ ਦੇਖਾਂ ਕੋਈ ਕੰਮ ਨੂੰ ਕਹਾਂ ਜੇ ਕਰੂਗੀ, ਮੈਂ ਕਿੰਨਾ ਕੁ ਚਿਰ ਕਰੀ ਜਾਊਂਗੀ। ਸੁੱਖ ਦੀ ਮਾਰੀ ਲਿਆਈ ਸੀ, ਮੈਂ ਕਿਹਾ ਸੁੱਖ ਦੇਊਗੀ। ਦੇਖਦੀ ਹਾਂ ਮਾੜਾ ਜਿਹਾ ਪਹਿਲਾਂ ਬਹਿ ਜਾ, ਬਹਿ ਕੇ ਆਵਾਜ਼ ਮਾਰਦੀ ਹੈਗੀ। ਤੁਰੀ ਆਉਂਦੀ ਜੀ, ਕਿੱਥੇ ਆਵਾਜ਼ ਮਾਰੂੰਗੀ, ਬਹਿ ਕੇ ਫਿਰ ਕਰਦੀ ਹਾਂ ਗੱਲਬਾਤ ਕੋਈ। ਇੰਨਾ ਕੁ ਤਾਂ ਉਹਨੂੰ ਪਤਾ ਹੀ ਹੋਊਗਾ ਵੀ ਕੀ ਬੋਲਦੀ ਜਾਂਦੀ ਐ, ਮਾੜਾ ਮੋਟਾ ਸੁਣ ਲੈ। ਰਾਣੀ,
ਹਾਂਜੀ ਮੰਮੀ।
ਰਾਣੀ
ਹਾਂਜੀ ਮੰਮੀ।
ਆ ਜਾ, ਦੇਖੀ ਕਿੰਨੀਆਂ ਆਵਾਜ਼ਾਂ ਮਾਰਤੀਆਂ, ਜਮੇ ਨਹੀਂ ਸੁਣਦੀ ਗੀ।
ਮੰਮੀ, ਮੈਂ ਰਸੋਈ 'ਚ ਨਾ ਕੰਮ ਕਰੀ ਜਾਂਦੀ ਸੀਗੀ।
ਗੁਆਂਢੀਆਂ ਨੂੰ ਬੁਰਾ ਲੱਗਦਾ, ਖੇਤਾਂ 'ਚ ਬਾਜਾਂ ਵਗ ਗਈਆਂ ਮੇਰੀਆਂ।
ਬਸ ਥੋੜਾ ਜਿਹਾ ਕੰਮ ਰਹਿ ਗਿਆ ਮੰਮੀ ਨਿਬੇੜ।
ਕੀ ਕਰਦੀ ਸੀਗੀ?
ਮੈਂ ਨਾ ਥੋੜਾ ਜਿਹਾ ਸੈਲਫ ਸਾਫ਼ ਕਰਦੀ ਸੀ ਤੇ ਬਰਤਨ।
ਹੁਣ ਦੇਖਿਆ, ਦੇਖ ਕਿੰਨੇ ਪੱਤੇ ਪਏ ਐ। ਤੂੰ ਮਾੜਾ ਮੋਟਾ ਸੰਭਰ ਤੇ ਬੁਰਾ ਲੱਗਦਾ, ਕੋਈ ਆ ਜਾਂਦਾ ਆਸ ਗੁਆਂਢ ਚੋਂ।
ਮੈਂ ਮਾਰ ਦੇਣੀ ਮੰਮੀ, ਬਸ ਦੋ ਕੁ ਬਰਤਨ ਧੋ ਕੇ ਹੁਣੀ ਆਈ।
ਜਾਂ ਮਾਰ ਦੇ।
ਠੀਕ ਹੈ।
ਕਿਉਂ ਬੋਲੀ ਜਾਂਦੀ ਐ ਭਾਗਵਾਨੇ?
ਬੋਲੀ ਕੀ ਜਾਨੀ ਐ, ਸੁਣ ਲਾ, ਮੈਂ ਤਾਂ ਹੁਣ ਤੱਕ ਕਿੱਦੇ ਦੀ ਘੱਟਾ ਢੋਈ ਜਾਨੀ ਐ, ਸਾਰਾ ਕੰਮ ਕਰਦੀ ਐ।
ਹਾਂ,
ਮੇਰੇ ਘਰ ਮੈਂ ਸੁੱਖ ਨਹੀਂ, ਪਰਮਾਤਮਾ ਤੋਂ ਮੈਂ ਤਾਂ ਸੁੱਖ ਮੰਗਦੀ ਸੀ। ਕਹਿੰਦੇ ਬਾਰਾਂ ਸਾਲਾਂ ਪਿੱਛੋਂ ਰੱਬ ਰੂੜੀ ਤੇ ਸੁਣ ਲੈਂਦਾ। ਚੱਲ ਜੇ ਸੁਣ ਲਈ ਸੀ, ਮੁੰਡਾ ਵਿਆਹ ਲਿਆ, ਕੰਮ ਦਾ ਹੱਕ ਨਹੀਂ। ਅੱਜ ਮੈਨੂੰ ਚੱਕਰ ਪੈ ਗਿਆ, ਮੈਂ ਡਿੱਗ ਪਈ, ਕੰਮ ਮੈਂ ਕਿਵੇਂ ਕਰਾਂ? ਨਹੀਂ ਸਾਰਾ ਦਿਨ ਮੈਂ ਹੀ ਕੰਮ ਕਰਦੀ ਐ।
ਚੱਲ ਕੋਈ ਗੱਲ ਨਹੀਂ, ਆਪਣੀ ਨੂੰਹ ਰਾਣੀ ਇੰਨੀ ਸ- ਸਿਆਣੀ ਐ, ਪੜ੍ਹੀ ਲਿਖੀ ਹੈਗੀ ਉਹ, ਕੋਈ ਨਹੀਂ ਉਹਦੇ ਕੰਮ ਆਪੇ ਕਰ ਲੂਗੀ ਉਹ, ਐਵੇਂ ਨਾ ਬੋਲਿਆ ਕਰ।
ਫਿਰ ਕੱਲੀ ਪੜ੍ਹਾਈ ਨੂੰ ਵੀ ਕੀ ਕਰਾਂਗੇ?
ਕੋਈ ਨਹੀਂ, ਆਪਦੇ ਉਹਦੇ ਕੰਮ ਆਪੇ ਕਰ ਲੂਗੀ, ਇੰਨਾ ਨਾ ਬੋਲਿਆ
ਆਪੇ ਕੀ ਹੁਣ ਜੇ ਕੋਈ ਆ ਜੇ, ਕੋਈ ਮੰਨ ਕੇ ਚੱਲੋ ਤੁਹਾਡੇ ਨਾਲ ਹੀ ਆ ਜੇ, ਡੈਰੀ ਆ ਤੁਹਾਡੀ, ਕੋਈ ਡੈਰੀ ਤੇ ਕੋਈ ਯਾਰ ਮਿੱਤਰ ਆ ਗਿਆ ਤੁਹਾਡਾ, ਆ ਕੇ ਕੀ ਕਹੂਗਾ?
ਹਾਂ ਹਾਂ ਹਾਂ, ਚੱਲ ਕੋਈ ਨਹੀਂ, ਆਪਾਂ ਸਮਝਾਵਾਂਗੇ ਨੂੰਹ ਨੂੰ, ਪੜ੍ਹੀ ਲਿਖੀ ਹੈ, ਕੋਈ ਗੱਲ ਨਹੀਂ, ਨਵੇਂ ਜ਼ਮਾਨੇ ਦੀ ਨੂੰਹ ਹੈ, ਐ ਨਾ ਬਾਹਲਾ ਨਾ ਬੋਲਿਆ ਕਰ।
ਨਾ ਮੈਂ ਤਾਂ ਹੈਗੀ, ਮਾੜਾ ਮੋਟਾ ਕੰਮ ਤਾਂ ਹੀ ਵੀ ਧਿਆਨ ਦੇਣਾ ਪੈਂਦਾ ਹੈ।
ਹਾਂ, ਕੋਈ ਨਹੀਂ, ਕਹਾਂਗੇ।
ਹੁਣ ਮੈਂ ਕਿੰਨਾ ਕਰੀ ਜਾਵਾਂ? ਅੱਜ ਮੇਰੇ ਹੱਥ ਨਾਲ ਮੇਰੇ ਤੋਂ ਕੰਮ ਨਹੀਂ ਹੋਇਆ।
ਕੋਈ ਨਹੀਂ, ਕੋਈ ਨਹੀਂ, ਸਮਝਾ
ਨਹੀਂ ਮੈਂ ਤਾਂ ਇੰਨੇ ਪੱਤੇ ਡਿੱਗਣ ਹੀ ਨਹੀਂ ਦਿੰਦੀ ਵਿਹੜੇ 'ਚ।
ਸਮਝਾਵਾਂਗੇ।
ਮੈਂ ਤੁਹਾਨੂੰ ਐਂ ਪੁੱਛਦੀ ਸੀ, ਹੁਣ ਚਾਹ ਪੀ ਲਈ ਤੁਸੀਂ?
ਹਾਂ ਹਾਂ, ਪੀ ਲੈ।
ਫਿਰ ਤੁਸੀਂ ਨਾ ਡੈਰੀ ਤੇ ਵਗ ਜਾਓ, ਜਾ ਕੇ ਦੁਕਾਨ ਖੋਲ ਲਓ।
ਬਸ ਜਾਨਾ ਡੈਰੀ ਤੇ।
ਹਾਂ, ਕੋਈ ਕੰਮ ਕਰ ਦੋ ਪੈਸਿਆਂ ਦਾ।
ਠੀਕ।
ਕਿਉਂ ਮੰਮੀ ਰੌਲਾ ਪਾਇਆ ਸਵੇਰੇ ਸਵੇਰੇ, ਕਿਉਂ ਬੋਲੀ ਜਾਂਦੀ ਆ?
ਰੌਲਾ ਤਾਂ ਮੈਂ ਪਾਇਆ, ਪਹਿਲਾਂ ਮੇਰੀ ਗੱਲ ਸੁਣ ਲੈ। ਪੜ੍ਹੀ ਲਿਖੀ ਤਾਂ ਤੂੰ ਵੀ ਐ, ਪੜ੍ਹੀ ਲਿਖੀ ਉਹ ਵੀ ਐ। ਪੜ੍ਹੀ ਲਿਖੀ ਵਾਲਾ ਦੇਖ ਕਿੰਨੀ ਆਕੜ ਰੱਖਦੀ ਆ, ਕੰਮ ਨੂੰ ਹੱਥ ਪਾਉਂਦੀ ਐ? ਕਦੇ ਕੰਮ ਕਰਿਆ ਉਹਨੇ? ਪਹਿਲਾਂ ਤਾਂ ਦੇਖ ਲੈ ਕਿੰਨੇ ਤਾਂ ਪੱਤੇ ਪਏ ਵਿਹੜੇ 'ਚ, ਅੰਦਰ ਜਾ ਕੇ ਦੇਖਦੀ ਆ ਕਿ ਮੈਂ ਰਸੋਈ ਸਾਫ਼ ਕਰਦੀ, ਕੁਛ ਨਹੀਂ ਕਰਦੀ। ਹੁਣ ਤੂੰ ਹੋਰ ਸਾਰੀਆਂ ਗੱਲਾਂ ਛੱਡ, ਤੂੰ ਮੈਨੂੰ ਐਂ ਦੱਸ ਵੀ ਤੇਰੇ ਸਹੁਰਿਆਂ ਕੋਲੋਂ ਫੋਨ ਆਇਆ ਕਿ ਨਹੀਂ ਆਇਆ ਕੋਈ?
ਨਹੀਂ ਮੰਮੀ, ਉਹਨਾਂ ਦਾ ਕੋਈ ਫੋਨ ਨਹੀਂ ਆਇਆ, ਤੁਸੀਂ ਆਪ ਗੱਲ ਕਰ ਲੈਂਦੇ।
ਅਸੀਂ ਗੱਲ ਕੀ ਕਰ ਲਈਏ? ਅਸੀਂ ਤਾਂ ਬਾਅਦ 'ਚ ਗੱਲ ਕਰਾਂਗੇ।
ਨਹੀਂ ਨਹੀਂ ਮੰਮੀ, ਘਰ ਵਸਦਾ ਬਸ ਜਾਂਦਾ ਹੁੰਦਾ ਹੈ, ਤੁਸੀਂ ਆਪ ਗੱਲ ਕਰ ਲਓ, ਐਡੀ ਕੀ ਗੱਲ ਆ, ਆਪਾਂ ਫੇਰ ਵੀ ਧੀ ਵਾਲੇ ਆ।
ਚੱਲ ਕੋਈ ਗੱਲ ਨਹੀਂ, ਤਾਂ ਕਰ ਲਾਂਗੇ। ਮੈਂ ਤੈਨੂੰ ਐਂ ਕਹਿੰਦੀ ਆ, ਜਿਹੜੀ ਤੇਰੀ ਸੱਸ ਹੈਗੀ, ਸਿਰ ਤਾਂ ਉਹ ਤੂੰ ਚੜਾਈ ਐ। ਜੇ ਤੂੰ ਉਹਦੀ ਗੁੱਤਨੀ ਨੂੰ ਗੇੜਾ ਦੇ ਲੈਂਦੀ ਜੱਦ ਕੋਈ ਅੱਜ ਵੀ ਆਪਣੀ ਕਰਦੀ ਐ, ਤੇ ਫੇਰ ਉਹ ਸਿੱਧੀ ਹੋ ਜਾਂਦੀ।
ਹਾਂ ਹਾਂ, ਚੰਗੀਆਂ ਮੱਤਾਂ ਨਾ ਦੇ ਇਹਨੂੰ।
ਜਾ ਜਾ, ਤੂੰ ਆਪਦਾ ਕੰਮ ਕਰ ਜਾ ਕੇ, ਤੂੰ ਬਾਹਲੀ ਸਿਰ ਨਾ ਚੜਾ ਉਹਨੂੰ।
ਹਾਂ। ਚੰਗਾ ਪੁੱਤ, ਮੈਂ ਜਾਨਾ ਡੈਰੀ ਤੇ ਫਿਰ। ਹੈਂ, ਚੰਗੀਆਂ ਮੱਤਾਂ ਨਾ ਲਈ, ਇਹ ਤੋਂ ਆਪਦੀ ਸੱਸ ਨਾਲ ਲੜਾਊ ਇਹ ਤੈਨੂੰ, ਤੇਰਾ ਘਰ ਵੀ ਪੱਟੂ ਪੁੱਤ।
ਚੰਗਾ ਪਾਪਾ ਜੀ।
ਕੁੜੀ ਨੂੰ ਚੰਗੀਆਂ ਮੱਤਾਂ ਤਾਂ ਕੀ ਦੇਣੀਆਂ।
ਮੰਮੀ, ਤੂੰ ਵੀ ਭਾਬੀ ਨਾਲ ਬਾਲਾ ਨਾ ਠਹਿਕੀ ਜਾਇਆ ਕਰ। ਹੋਰ ਆਪੇ ਆਪਦੇ ਮਤੇ ਨਾਲ ਕੰਮ ਕਰ ਲਿਆ ਕਰਨ ਦੇ ਉਹਨੂੰ, ਕਰੀ ਤਾਂ ਜਾਂਦੀ ਆ ਉਹ, ਉਸੇ ਨੇ ਸਾਹਮਣਾ ਤੈਨੂੰ ਅੱਗੇ ਵੀ, ਬਣਾ ਕੇ ਰੱਖ ਉਹਦੇ ਨਾਲ।
ਮੈਂ ਤੈਨੂੰ ਐਂ ਕਹਿੰਦੀ ਆ, ਮੇਰੀ ਗੱਲ। ਮੈਂ ਤੈਨੂੰ ਐਂ ਕਹਿੰਦੀ ਆ, ਤੂੰ ਜ਼ਿਆਦਾ ਛੇੜ ਨਾ ਲਿਆ ਕਰ ਉਹਦੀ, ਠੀਕ ਹੈ? ਉਹਨੂੰ ਕੰਮ ਕਰਨ ਦੇ ਜਿਹੜਾ ਕਰਦੀ ਐ, ਤੂੰ ਸਿਰ ਚੜਾਈ ਜਾਨੀ ਹੈਗੀ।
ਨਹੀਂ, ਭਾਬੀ ਤਾਂ ਬਥੇਰੀ ਚੰਗੀ ਐ, ਤੂੰ ਹੀ ਇਹੀ ਜੀ ਐ, ਲਾ ਕੇ ਨਹੀਂ ਖਾਂਦੀ ਹੈਗੀ ਉਹਦੇ ਨਾਲ।
ਕਿਉਂ ਮੈਂ ਐਡੀ ਮਾੜੀ ਐ?
ਹੋਰ ਹੁਣ।
ਤੂੰ ਤਾਂ ਜੇ ਸੱਸ ਨਾਲ ਲਾ ਕੇ ਖਾਣੇ ਤਾਂ ਹੀ ਤਾਂ ਰੋਜ਼ ਤੇਰੇ ਛਿੱਤਰ ਪੈਂਦੇ ਆ।
ਨਹੀਂ ਨਹੀਂ ਮੰਮੀ, ਤੁਸੀਂ ਉਹਨਾਂ ਨਾਲ ਆਪ ਤੋਂ ਗੱਲ ਕਰ ਲਓ, ਉਹ ਲੈ ਜਾਣਗੇ ਮੈਨੂੰ ਵੀ। ਤੁਸੀਂ ਗੱਲ ਨਹੀਂ ਕਰਦੇ।
ਮੈਂ ਕੀ ਗੱਲ ਕਰਾਂ? ਤੇਰਾ ਪਿਓ ਗੱਲ ਕਰੇ ਜਾ ਕੇ, ਮੈਂ ਕੀ ਕਰਨੀ ਆ ਗੱਲ?
ਫਿਰ ਮੈਂ ਪਾਪੇ ਨੂੰ ਕਹਿ ਦੂੰਗੀ, ਉਹ ਗੱਲ ਕਰ ਲੂਗਾ।
ਮੈਂ ਤਾਂ ਉੱਥੇ ਫੇਰ ਬੁਰੀ ਵੱਜੂਗੀ ਜੇ ਬੋਲੂੰਗੀ ਜਾਂ ਜਾ ਕੇ।
ਨਹੀਂ ਨਹੀਂ, ਤੂੰ ਤਾਂ ਮੈਨੂੰ ਪਤਾ ਹੀ ਹੈ, ਤੇਰਾ ਤਾਂ ਸੁਭਾਅ ਹੀ ਤੱਤਾ ਹੈ।
ਮੈਂ ਸੱਚੀ ਗੱਲ ਤੇ ਬੋਲਦੀ ਆ, ਸੁਭਾਅ ਦਿੱਤਾ ਨਹੀਂ ਮੇਰਾ। ਮੈਨੂੰ ਤਾਂ ਬੁਰਾ ਲੱਗਦਾ ਜਦੋਂ ਕੰਮ ਪਿਆ ਹੁੰਦਾ ਸਾਰਾ।
ਕੰਮ ਪਿਆ ਹੁੰਦਾ ਫਿਰ ਮੰਮੀ ਆਪ ਹੀ ਬਣ ਜਾਂਦੇ ਹੁੰਦੇ ਆ ਹੌਲੀ ਹੌਲੀ, ਕਲੇਸ਼ ਨਹੀਂ ਪਾਉਂਦੇ ਹੁੰਦੇ।
ਇਹ ਕਲੇਸ਼ ਕਾਹਦਾ ਹੈ? ਮੇਰੇ ਤਾਂ ਕੰਮ ਕਰੇ ਹੋਏ ਆ।
ਤੂੰ ਤਾਂ ਸੰਕਾ ਉਹਦੇ ਨਾਲ ਬਣਾ ਕੇ ਰੱਖੋ, ਤੇਰੇ ਅੱਗੇ ਪਿੱਛੇ ਮੰਮੀ ਜੀ ਮੰਮੀ ਜੀ ਕਰਦੀ ਫਿਰਦੀ ਰਹਿੰਦੀ ਹੈ ਸਾਰਾ ਦਿਨ।
ਅੱਛਾ, ਵੀ ਹੁਣ ਮੈਂ ਉਹਦੇ ਪੈਰ ਪੂਜਾ ਕਰਾਂ? ਹਾਂ, ਵੀ ਤੂੰ ਬਹਿ ਜਾ ਮੰਜੇ ਤੇ, ਮੈਂ ਤੇਰੇ ਪੈਰ ਧੋਨੀ ਆ।
ਚੱਲ ਚੰਗਾ ਫਿਰ, ਮੈਂ ਤਾਂ ਭਾਪੇ ਨਾਲ ਹੀ ਗੱਲ ਕਰ ਲੂੰ, ਤੂੰ ਨਹੀਂ ਉਹਨਾਂ ਨਾਲ ਗੱਲ ਕਰਦੀ, ਤੂੰ ਨਹੀਂ ਮੇਰਾ ਘਰ ਵਸਣ ਦਿੰਦੀ।
ਮੈਂ ਤੇਰਾ ਘਰ ਵਸਣ ਨੀ, ਤੇਰੀ ਹਾਂ ਲੂਤਰ ਚੱਲਦੀ ਆ। ਪਹਿਲਾਂ ਮੇਰੀ ਗੱਲ ਸੁਣ ਕੇ ਜਾ ਤੂੰ।
ਚੰਗਾ ਫਿਰ।
ਤੂੰ ਸੱਸ ਮੂਹਰੇ ਇੰਨਾ ਬੋਲਿਆ ਕਰ।
ਚੰਗਾ, ਤੂੰ ਤਾਂ ਹੈ ਹੀ ਇਹੀ ਜਿਹੀ, ਤੇਰੇ ਨਾਲ ਕੀ ਮੱਥਾ ਮਾਰਨਾ।
ਤੇਰੇ ਤਾਂ ਗਿੱਠ ਦਾ ਡੰਡਾ ਲੱਗਿਆ ਪੂਰਾ ਬੋਲਣ ਨੂੰ ਤਾਂ ਮੇਰੇ ਮੂਹਰੇ ਤਾਂ। ਹਾਂ, ਇੱਥੇ ਆ ਕੇ ਰੋਬ ਝਾੜਦੀ ਆ, ਉੱਥੇ ਬੋਲ, ਤੈਨੂੰ ਦੇਵੇ ਪਤਾ ਗਾਹਾਂ। ਐਂ ਤਾਂ ਹੈ ਨਹੀਂ ਮੈਂ ਗੇੜਾ ਦੇਣਾ ਉਹਦੀ ਗੁੱਤਨੀ ਨੂੰ ਵੀ ਉਹਦੇ ਪੈਰ ਲਾ ਲਾ ਮੈਂ ਘਰੇ।
ਬਿਨਾਂ ਮੈਂ ਦਵਾਈ।
ਹੋਰ ਭੈਣੇ, ਕਿਵੇਂ ਹੋ?
ਆ ਗਏ ਤੁਸੀਂ?
ਠੀਕ ਹੈ।
ਹਾਂ ਯਾਰ।
ਪਾਣੀ ਲੈ ਕੇ ਦੇਵਾਂ ਕਿ ਚਾਹ?
ਚਾਹ ਹੀ ਪੀ ਲਾਂਗੇ, ਪਾਣੀ ਤਾਂ ਪੀ ਕੇ ਆਇਆ ਮੈਂ।
ਚਲ ਮੈਂ ਲੈ।
ਹੋਰ ਭੈਣੇ, ਠੀਕ ਹੋ ਤੁਸੀਂ?
ਵੀਰੇ, ਉਹ ਤਾਂ ਮੈਨੇ ਭਾਬੀ ਨਾਲ ਗੱਲ ਕਰੀ ਸੀ, ਤੁਸੀਂ ਵੀ ਮੇਰੇ ਸਹੁਰਿਆਂ ਨਾਲ ਗੱਲ ਕਰ ਲਓ ਤੇ ਮੈਨੂੰ ਉਹ ਲੈ ਜਾਣਗੇ।
ਹਾਂ। ਮੰਮੀ ਨੇ ਗੱਲ ਕੀਤੀ ਨਹੀਂ?
ਮੰਮੀ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹ ਤਾਂ ਆਪਦੀ ਗੱਲ ਅੱਗੇ ਰੱਖਦੇ ਨੇ, ਉਹ ਨਹੀਂ ਕਰਦੇ, ਤੁਸੀਂ ਮੇਰਾ ਹੱਲ ਕਰਕੇ ਦਿਓ।
ਚਲ ਮੈਂ ਕਰ ਦਾਂਗਾ ਗੱਲ ਅੱਜ, ਡੈਡੀ ਨਾਲ ਕਰਦਾ ਗੱਲ ਉੱਥੇ, ਬਹੁਤ ਬਹੁਤ ਉੱਥੇ ਡੈਰੀ 'ਤੇ ਜਾ ਕੇ ਕਰਦਾ ਮੈਂ।
ਹਾਂ ਬਹੁਤ।
ਹਾਂ।
ਦੇਖਦਾ ਉਹਨਾਂ ਨਾਲ ਗੱਲ ਤਾਂ ਕਰਨੀ ਪਊਗੀ ਫਿਰ ਐਵੇਂ ਦਾ।
ਹਾਂ, ਤੁਸੀਂ ਗੱਲ ਕਰ ਲਓ ਪਾਪਾ ਤੇ ਭਾਬੀ ਤੇ ਤੁਸੀਂ ਗੱਲ ਕਰ ਲਓ।
ਉਹਨਾਂ ਨੇ ਵੀ ਨਹੀਂ ਇੱਕ ਵਾਰੀ ਵੀ ਐਂ ਸੋਚਿਆ ਵੀ ਚੱਲ ਇੱਕ ਵਾਰੀ ਆਪ ਤੋਂ ਗੱਲ ਤਾਂ ਕਰੀਏ।
ਚਲ ਕੋਈ ਨਾ, ਆਪਾਂ ਧੀਆਂ ਵਾਲੇ ਆਪਾਂ ਨੀਵੇਂ, ਤੁਸੀਂ ਗੱਲ ਕਰ ਲਓਗੇ ਤੇ ਫਿਰ ਕੀ ਹੋ ਜਾਊਗਾ।
ਚੱਲ ਕੋਈ ਨਹੀਂ, ਕਰਦਾ ਮੈਂ।
ਚਲੋ ਤੁਸੀਂ ਬਹਿ ਕੇ ਭਾਬੀ ਨਾਲ ਗੱਲ ਕਰ ਲਓ ਇੰਨੇ।
ਹੋਰ?
ਮੈਂ ਮੂੰਹ ਕੀਤਾ।
ਨਹੀਂ, ਮੈਂ ਤਾਂ ਕੁਛ ਨਹੀਂ, ਤਾਂ ਗਰਮੀ ਸੀ ਤਾਂ।
ਮੂੰਹ ਐ ਕੀਤਾ।
ਕੁਛ ਨਹੀਂ, ਬਸ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਕੀ ਹੋ ਗਿਆ?
ਹੁਣ ਤੁਹਾਨੂੰ ਪਤਾ ਵੀ ਵੀਰ ਜੀ ਨਾਲ ਤੁਸੀਂ ਪਹਿਲੋਂ ਹੀ ਗੱਲ ਕੀਤੀ ਸੀ ਨਾ, ਪਾਪਾ ਜੀ ਨੇ ਵੀ ਕੀਤੀ ਸੀਗੀ ਵੀ ਮੈਂ ਬੀਐਡ ਤਾਂ ਕਲੀਅਰ ਕੀਤੀ ਸੀ, ਵੀ ਮੇਰਾ ਟੈਸਟ ਟੈਟ ਦਾ ਰਹਿੰਦਾ, ਵੀ ਜੇ ਹੋ ਜਾਂਦਾ ਤਾਂ ਵਧੀਆ ਸੀ।
ਕੀਤੀ ਸੀ ਗੱਲ ਤਾਂ ਕਰ ਰਹੇ ਹਾਂ। ਅੱਛਾ। ਓਹੋ, ਚੱਲ ਕੋਈ ਨਹੀਂ, ਹਜੇ ਹਜੇ ਕਿਹੜਾ ਉਹਨੂੰ ਆ ਰਿਹਾ ਟਾਈਮ ਪਿਆ, ਕਰ ਲਾਂਗੇ ਗੱਲ।
ਤੇ ਮੰਮੀ ਨੂੰ ਤੁਸੀਂ ਕਹਿ ਦੋ ਨਾ ਫਿਰ, ਮੰਮੀ ਤੁਹਾਨੂੰ ਪਤਾ ਹੀ ਹੈ, ਮੰਮੀ ਨੇ ਮੰਨਣਾ ਤਾਂ ਹੈ ਨਹੀਂ, ਬਾਕੀ ਤੁਹਾਡੀ ਮਰਜ਼ੀ।
ਚੱਲ ਕੋਈ ਨਹੀਂ, ਮੈਂ ਕਰਦਾ ਮੰਮੀ ਨਾਲ ਗੱਲ।
ਕੰਮ ਦੀ ਮੈਨੂੰ ਕੋਈ ਟੈਨਸ਼ਨ ਨਹੀਂ, ਕੰਮ ਤਾਂ ਮੈਂ ਕਰਨਾ, ਮੈਂ ਹੀ ਕਰਨਾ, ਬਾਅਦ ਚ ਵੀ ਮੈਂ ਕਰਨਾ, ਹੁਣ ਵੀ ਮੈਂ ਕਰਨਾ ਕੰਮ।
ਹੂੰ। ਤਾਂ ਕੰਮ ਨੂੰ ਤਾਂ ਤੈਨੂੰ ਕੋਈ ਕੁਛ ਕਹਿੰਦਾ ਵੀ ਨਹੀਂ। ਕੋਈ ਨਹੀਂ, ਮੈਂ ਕਰੂੰ ਮੰਮੀ ਨਾਲ ਗੱਲ ਅੱਜ, ਤੁਹਾਨੂੰ ਦੱਸੂ ਫਿਰ।
ਚਲ ਠੀਕ।
ਬੇਬੇ,
ਆ ਜਾ ਪੁੱਤ।
ਤੂੰ ਇੱਥੇ ਕਿਉਂ ਬੈਠੀ ਆਂ ਇਕੱਲੀ?
ਬਾਈ ਗਈ, ਹੋਰ ਕੀ ਕਰਾਂ।
ਕਿਉਂ, ਕੀ ਹੋ ਗਿਆ?
ਅੱਜ ਨਾ ਤੜਕੇ ਮੈਨੂੰ ਚੱਕਰ ਜਿਹਾ ਪੈ ਗਿਆ, ਮੈਂ ਡਿੱਗ ਪਈ।
ਅੱਛਾ, ਹੁਣ ਲੋਟਾਂ ਕੀ ਹੋ ਗਿਆ?
ਉਹ ਸੱਟ ਵੱਜੀ ਮੇਰੇ ਹੱਥ ਤੇ, ਹੱਥ ਤੇ ਸੱਟ ਵੱਜੀ ਆ ਦੇਖ।
ਦਵਾਈ ਦਵਾਈ ਲੈ ਕੇ ਆਈ ਇਹਦੀ?
ਦਵਾਈ ਤਾਂ ਚੱਲ ਕੋਈ ਨਹੀਂ ਲਿਆਵਾਂਗੇ ਆਪਾਂ, ਬਗ ਚੱਲਾਂਗੇ ਤੂੰ ਐ।
ਅੱਛਾ, ਨਾਲੇ ਚੱਲਦੇ ਆ, ਨਾਲੇ ਉਹਦਾ ਇੱਕ ਪੇਪਰ ਜਿਹਾ ਪਤਾ ਕਰਨਾ।
ਕਿਹਦਾ ਪੇਪਰ?
ਉਹ ਕਹਿੰਦੀ ਕਹਿੰਦੀ ਮੈਂ ਪੇਪਰ ਦੇਣਾ ਇੱਕ।
ਤੂੰ ਰਹਿਣ ਦੇ, ਤੂੰ ਬਹੂ ਦੀ ਬਾਹਰ ਕੋਈ ਛੱਡ ਲੈਂਦਾ ਰਹਿਣਾ ਹੈਗਾ।
ਉਹ ਦਵਾ ਦਿੰਨੇ ਆ, ਉਦੋਂ ਕਹਿ ਕੇ ਲਿਆਈ ਸੀ ਵਿਆਹ ਤੋਂ ਪਹਿਲਾਂ ਵੀ ਪੜ੍ਹਾ ਦਾਂਗੇ।
ਤੂੰ ਕਹਿ ਕੇ ਦੇਖ, ਤੂੰ ਕਹਿ ਕੇ ਲਿਆਂਦਾ ਹੁਣ, ਮੈਂ ਨਹੀਂ ਕਹਿ ਕੇ ਲਿਆਂਦਾ। ਮੇਰੀ ਗੱਲ ਸੁਣ ਲਾ, ਪੜ੍ਹ ਕੇ ਦੱਸ ਕੀ ਉਹ ਹੱਸਣ ਲੱਗੂ ਦੇ ਕੇ ਪੇਪਰ।
ਉਹ ਦੇ ਲੈਣ ਦੇ, ਇੱਕ ਪੇਪਰ ਦੀ ਗੱਲ ਆ।
ਤੂੰ ਰਹਿਣ ਦੇ ਫਿਰ। ਅੱਛਾ ਮੈਂ ਤਾਂ ਤੇਰੀ ਮਾਂ ਨਹੀਂ, ਉਹ ਤੇਰੀ ਮਾਂ ਹੋ ਗਈ ਆ ਕੇ, ਜਦ ਉਸ ਨੂੰ ਸੁਣਦਾ ਤੂੰ।
ਉਹ ਐਂ ਨਹੀਂ ਗੱਲ ਹੁੰਦੀ, ਫੇਰ ਕਿੱਡੀ ਗੱਲ ਹੋਈ ਇੱਕ ਪੇਪਰ ਨੂੰ।
ਨਹੀਂ ਤੂੰ ਰਹਿਣ ਤੇ, ਕਿਤੇ ਨਹੀਂ ਜਾਣਾ।
ਆਪਣੀ ਕੁੜੀ ਨੂੰ ਤਾਂ ਆਪਾਂ ਦਵਾਈ ਆ ਉਹ ਪੇਪਰ।
ਪੇਪਰ ਲਵਾਏ ਫਿਰ ਆਪਾਂ ਸਹੁਰਿਆਂ ਨੂੰ ਨਹੀਂ ਕਰਨਾ ਵੀ ਪੇਪਰ ਦਵਾਓ ਤਾਂ ਮਰਜ਼ੀ ਨਾਲ ਦਵਾ ਲੈ ਆਪਦੀ ਨਾਲ।
ਫੇਰ ਕੀ ਹੋ ਜੂ ਜੇ ਆਪਾਂ ਦਵਾ ਦਾਂਗੇ ਉਹਨੂੰ ਵੀ ਤਾਂ ਤੂੰ ਆਪਦੀ ਕੁੜੀ ਸਮਝ।
ਵੱਖ ਕੁੜੀ ਸਮਝੋ ਉਹਨੂੰ, ਜਦੋਂ ਉਹ ਨਹੀਂ ਮੈਨੂੰ ਸਮਝਦੀ ਸੱਸ। ਮੈਂ ਪਤਾ ਕਿੰਨੀਆਂ ਬਾਜਾਂ ਮਾਰੀਆਂ, ਮੈਂ ਕਿਹਾ ਪੁੱਤ ਤੂੰ ਉੱਠ ਕੇ ਕੰਮ ਕਰ ਲਾ, ਨੌ ਵਜੇ ਪਏ ਆ, ਇੱਕ ਕਰਕੇ ਨਹੀਂ ਸੁਣੀ ਮੇਰੀ ਗੱਲ।
ਚੱਲ ਦੇਖਦਾ, ਚੱਲ ਮੈਂ ਉਹਨੂੰ ਕਹਿ ਦੂੰ, ਕੋਈ ਨਹੀਂ ਫਿਰ। ਚੱਲ ਫਿਰ ਤੈਨੂੰ ਦਵਾਈ ਦਾ ਦਵਾਈ ਲਿਆਵਾਂ ਦੀ।
ਚੱਲ ਕੋਈ ਨੀ, ਦਵਾਈ ਤਾਂ ਲਿਆਵਾਂਗੇ।
ਚੱਲ ਕੋਈ ਨਹੀਂ, ਫਿਰ ਮੈਂ ਹੁਣ ਆਉਣਾ ਦੇ ਕੇ ਇੱਧਰ ਖੇਤ ਗੇੜਾ, ਫਿਰ ਚੱਲਦੇ ਆ।
ਲੈ ਜਦੋਂ ਉਹ ਤਾਂ ਮੈਨੂੰ ਮਾਂ ਨਹੀਂ ਸਮਝਦੀ, ਮੈਂ ਧੀ ਕਿਵੇਂ ਸਮਝ ਲਾਂ? ਉਹ ਮੁੰਡਾ ਜਾਂ ਤਾਂ ਉਹਨੇ ਮਗਰ ਲਾ ਰੱਖਿਆ, ਦੇਖ ਲਾ, ਕਦੇ ਕਹਿੰਦਾ ਮੈਂ ਉਹਦਾ ਦਾਖਲਾ ਭਰ ਕੇ ਆਉਣਾ, ਉਹ ਮੈਨੂੰ ਤਾਂ ਆਉਂਦਾ ਨਹੀਂ ਕੀ ਕਹਿੰਦੇ ਹੁੰਦੇ, ਕਦੇ ਕਹਿੰਦਾ ਉਹ ਕਰਾ ਕੇ ਲਿਆਉਣਾ ਉਹਦਾ, ਮਗਰ ਮਗਰ ਲਾਈ ਫਿਰਦੀ ਆ ਉਹਨੂੰ। ਮੇਰਾ ਤਾਂ ਉਹਨੂੰ ਸੁਣਨ ਨਹੀਂ ਦਿੰਦੀ ਕੋਈ ਗੱਲਬਾਤ ਹੈ। ਪਤਾ ਨਹੀਂ ਹੁਣ ਕੀ ਅਫਸਰ ਲੱਗ ਜੂਗੀ ਇਹ।
ਆ ਗਏ ਤੁਸੀਂ?
ਮੈਂ ਤਾਂ ਆ ਗਿਆ।
ਤੇ ਕੀ ਬਣਿਆ?
ਵੀ ਬਸ ਮੈਂ ਨਾ ਹੁਣ ਤਿਆਰੀ ਕਰ ਲਈ, ਮੈਂ ਤੇਰਾ ਪੇਪਰ ਭਰਿਆ ਆ।
ਹੂੰ। ਅੱਛਾ।
ਹਾਂ, ਹੁਣ ਤੇਰਾ ਪਰਸੋਂ ਤੇ ਇੱਕ ਪੇਪਰ ਉਹਨਾਂ ਨੇ ਦੱਸ ਦੇਣਾ, ਤਾਂ ਤਿਆਰੀ ਰੱਖੀ ਪਹਿਲਾਂ ਹੀ ਆਪ ਹੀ।
ਪਰਸੋਂ?
ਹਾਂ, ਨਾਲੇ ਮੰਮੀ ਨੂੰ ਨਾ ਦੱਸੀ।
ਮੈਨੂੰ ਐਂ ਦੱਸੋ, ਮੰਮੀ ਨੂੰ ਨਹੀਂ ਦੱਸੂਗੀ ਤੇ ਮੰਮੀ ਜਾਣ ਹੀ ਨਹੀਂ ਦਿੰਦੀ ਬਾਹਰ ਮੈਨੂੰ।
ਚਲ ਉਹ ਵੀ ਮੈਂ ਕੁਛ ਕਰੂੰਗਾ, ਕੋਈ ਨਹੀਂ, ਕਿਰਾਂ ਭਰਤਾ ਆ ਉਹ ਵੀ ਮੈਂ ਕੋਈ ਇੰਤਜ਼ਾਮ ਕਰਦਾ।
ਹੈਂ?
ਬਾਕੀ ਮਾਮੇ ਨੂੰ ਵੀ ਬੁਲਾਇਆ, ਮਾਮੇ ਨੂੰ ਕਿਹਾ ਮੈਂ, ਉਹ ਆਪੇ ਹੀ ਸਮਝਾਊ ਮੰਮੀ ਨੂੰ।
ਫਿਰ ਮੈਂ ਕਰਾਂ ਤਿਆਰੀ? ਮੰਮੀ ਨੇ ਮੈਨੂੰ ਕਿਤਾਬ ਤੇ ਤਾਂ ਨਹੀਂ ਪੜ੍ਹਨ ਦੇਣਾ, ਫਿਰ ਮੈਂ ਤਾਂ ਔਨਲਾਈਨ ਹੀ ਕਰਨਾ, ਪੜ੍ਹਨਾ YouTube ਤੇ ਕੱਢ ਕੇ ਪੜ੍ਹ ਲੂੰ।
ਚੱਲ ਤੇਰੇ ਲਈ ਫੋਨ ਹੈਗਾ, ਤੂੰ ਜਿਵੇਂ ਵੀ ਉਹਦਾ ਤਿਆਰੀ ਰੱਖੀ ਬਸ।
ਚਲ ਠੀਕ ਹੈ। ਹੋਰ ਚਾਹ ਪਾਣੀ?
ਬਸ ਬਸ।
ਹੁਣ ਆਇਆ ਸੀ ਉਹਨਾਂ ਦਾ, ਮੇਰੇ ਸਹੁਰਿਆਂ ਦਾ, ਉਹ ਕਹਿੰਦੇ ਪਾਪਾ ਨਾਲ ਗੱਲ ਕਰਨ ਨੂੰ ਕਹਿੰਦੇ ਸੀ।
ਲਾ ਤੇਰਾ ਮਾਮਾ ਤੁਰਿਆ ਆਉਂਦਾ।
ਕਿਵੇਂ ਭਾਈ ਗੁਰਪ੍ਰੀਤ?
ਸਤਿ ਸ੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਠੀਕ ਆ, ਵਧੀਆ।
ਹੋਰ ਭੈਣੇ ਠੀਕ ਹੈ?
ਠੀਕ ਆ, ਮੈਂ ਤਾਂ ਕਿਤੇ ਭਾਣਜੀ ਵੀ ਚੰਗੀ ਹੋ ਗਈ, ਭੈਣ ਕੁਛ ਲੱਗੂ ਹੋਈ ਨਹੀਂ।
ਭੁੱਲ ਗਿਆ ਮੈਂ ਤਾਂ, ਯਾਦ ਹੀ ਨਹੀਂ ਆਇਆ। ਮੈਂ ਕਿਹਾ ਕਿਤੇ ਬੌਲੀ ਹੋਈ ਪਈ ਹੈ, ਮੇਰੀ ਨੂੰਹ ਪੜ੍ਹੀ ਲਿਖੀ ਆ ਗਈ ਘਰੇ।
ਅੱਛਾ, ਰੋਟੀ ਖਾਣੀ ਤਾਂ ਨਹੀਂ ਭੁੱਲਦਾ, ਭੈਣ ਨੂੰ ਭੁੱਲ ਗਿਆ ਅੱਜ।
ਹੋਰ ਹੋਰ ਮੈਂ ਤਾਂ ਤੇਰੇ ਨੂੰਹ ਦੇ ਚਾਅ 'ਚ ਹੋ ਗਿਆ ਵੀ ਨੂੰਹ ਬਾਹਲੀ ਪੜ੍ਹੀ ਲਿਖੀ ਹੈ, ਮੈਨੂੰ ਲੱਗਦਾ ਨੌਕਰੀ ਮਿਲਣ ਵਾਲੀ ਹੈ ਉਹਨੂੰ।
ਅੱਛਾ, ਤੂੰ ਮੈਨੂੰ ਹੋਰ ਦੱਸ, ਉਹ ਤਾਂ ਕਰਦਾ ਛੱਡ, ਤੂੰ ਮੈਨੂੰ ਐਂ ਦੱਸ, ਹੋਰ ਫਸਲਵਾੜੀ ਕਿਵੇਂ, ਵਧੀਆ?
ਮੈਂ ਪਾਣੀ ਲੈ ਕੇ ਆਉਣੀ ਮਾਮਾ ਜੀ, ਤੁਸੀਂ ਬੈਠੋ ਇੰਨੇ।
ਹਾਂ ਵਧੀਆ। ਭਾਜੀ ਨਹੀਂ ਆਏ? ਉਹਨੇ ਫੋਨ ਕੀਤਾ ਸੀ, ਕਹਿੰਦਾ ਮੈਂ ਆਉਣਾ ਘਰੇ।
ਸਾਨੂੰ ਕਿਹੜਾ ਦੱਸਿਆ ਹੈਗਾ, ਬਾਹਰ ਦੀ ਬਾਹਰ ਗੱਲ ਹੋ ਗਈ ਹੁਣ ਤੁਹਾਡੀ।
ਆ ਆ ਗਿਆ ਮੈਨੂੰ ਲੱਗਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਜਗਤਾਰ ਠੀਕ ਹੈ?
ਹਾਂਜੀ ਹਾਂਜੀ ਵਧੀਆ ਜੀ, ਬੈਠੋ। ਤੇ ਕਿਵੇਂ ਲਾਇਆ ਸੀ ਜੀ ਫੋਨ?
ਬਸ ਸੱਦਿਆ ਸੀ ਤੈਨੂੰ, ਉਹ ਉਹ ਤੇਰੀ ਭੈਣ ਨੂੰ ਸਮਝਾ ਆਪਣੀ ਬਹੂ ਨੇ ਉਹ ਕਰਨਾ ਯਾਰ, ਉਹ ਜਿਹੜਾ ਕਹਿੰਦੇ ਹੁੰਦੇ ਕਿ ਟੈਟ ਦਾ ਪੇਪਰ।
ਟੈਟ ਦਾ ਪੇਪਰ ਜਿਹੜਾ ਗੁਰਪ੍ਰੀਤ ਨੇ ਕੀਤਾ ਆਪਣੀ ਨੇ।
ਹਾਂ ਹਾਂ, ਗੁਰਪ੍ਰੀਤ ਨੇ ਕੀਤਾ।
ਅੱਛਾ, ਕੀ ਗੱਲ ਹੋ ਗਈ ਭਾਈ, ਤੂੰ ਬੌਲੀ ਹੋਈ ਐ?
ਮੈਂ ਬੌਲੀ ਨਹੀਂ ਭਾਈ, ਆਪਾਂ ਕਿਹੜਾ ਕਾਰ ਮੈਂ ਸੀ ਉਹਨਾਂ ਨਾਲ।
ਨਹੀਂ, ਉਹ ਪਹਿਲਾਂ ਵਾਲੇ ਜ਼ਮਾਨੇ ਵਗ ਗਏ ਜਿਵੇਂ ਤੁਸੀਂ ਸੀਗੇ।
ਮਾਮਾ ਜੀ, ਆ ਲਓ ਪਾਣੀ ਪੀ ਲਓ।
ਡੈਡੀ ਨੂੰ ਵੀ ਲਿਆ ਕੇ ਦਿਓ ਉੱਥੇ ਤੇ।
ਲਿਆ ਦੋ।
ਤੇ ਉਹ ਪਹਿਲਾਂ ਵਾਲੇ ਜ਼ਮਾਨੇ ਹੋਰ ਨੇ, ਹੁਣ ਜ਼ਮਾਨੇ ਹੋਰ ਨੇ। ਹੁਣ ਆਪਣੀ ਗੁੜੀਆ ਪੜ੍ਹੀ ਲਿਖੀ ਹੈ, ਦੇਖ ਇਹ ਵੀ ਵਿਚਾਰੀ ਪੜ੍ਹੀ ਲਿਖੀ ਹੈ, ਜੇ ਨੌਕਰੀ ਮਿਲ ਜੂਗੀ, ਹੁਣ ਪੋਸਟਾਂ ਨਿਕਲ ਰਹੀਆਂ ਨੇ, ਤਾਂ ਵੀਹ ਹਜ਼ਾਰ ਕਮਾਊਗੀ, ਕੋਈ ਮਾੜੀ ਗੱਲ ਹੈ?
ਆਹੀ ਤੈਨੂੰ ਬੌਲੀ ਨੂੰ ਪਤਾ ਨਹੀਂ, ਲੜਦੀ ਰਹਿੰਦੀ ਆ ਬਸ।
ਚੱਲ ਹੁਣ ਤੇਰੀ ਗੱਲ ਤਾਂ ਫਿਰ ਮੈਨੂੰ ਮੰਨਣੀ ਪਊ ਹਨਾ ਫਿਰ।
ਹੋਰ ਤੈਨੂੰ ਫਾਇਦਾ ਬੈਠੀ ਨੂੰ, ਤੇਰੀ ਇੰਨੀ ਵਿਚਾਰੀ ਸੇਵਾ ਕਰਦੀ ਹੈ, ਗੱਲ ਨਹੀਂ ਮੋੜਦੀ ਨਹੀਂ। ਅੱਜ ਕੱਲ੍ਹ ਮੂਹਰੇ ਪਤਾ ਕਿੰਨੀਆਂ ਬੋਲਦੀਆਂ ਨੇ ਬਹੂਆਂ, ਇਹੋ ਜਿਹੀ ਨੂੰਹ ਤਾਂ ਘਰ ਘਰ ਆਵੇ।
ਚੱਲ ਊਂ ਤਾਂ ਜੇ ਨੌਕਰੀ ਤੇ ਲੱਗੂ ਕੁਛ ਲਿਆਊਗੀ ਹਨਾ।
ਹੋਰ ਲਿਆਊਗੀ, ਵੀਹ ਹਜ਼ਾਰ ਰੁਪਈਆ ਕਮਾਊ, ਜੇ ਸਰਕਾਰੀ ਨਹੀਂ ਤਾਂ ਪ੍ਰਾਈਵੇਟ ਤੱਕ ਪੜ੍ਹਾਊਗੀ ਬੱਚਿਆਂ ਨੂੰ।
ਹਾਂ
ਚੱਲ ਹੁਣ ਫਿਰ ਮੈਂ ਤੇਰਾ ਕੀ ਮੂੰਹ ਮੋੜਾਂ?
ਗਾ ਭਾਈ ਫਿਰ ਤੇਰੀ ਮਰਜ਼ੀ ਹੈ, ਨਹੀਂ ਕਰਾਉਣਾ ਤਾਂ।
ਦੇਖ ਭਾਈ, ਮੈਂ ਤਾਂ ਪੈਰ ਬਾਹਰ ਨਿਕਲਣ ਦਿੰਦੀ ਨਹੀਂ, ਠੀਕ ਹੈ? ਮੈਂ ਤਾਂ ਘਰੇ ਕੰਮ ਵਾਸਤੇ ਲਿਆਂਦੀ ਐ, ਘਰੇ ਕੰਮ ਕਰਾਉਂਗੀ। ਤੂੰ ਨੂੰ ਆਹ ਬਾਹਰ ਕੱਢਤੀਆਂ, ਕਿੰਨੇ ਕੁ ਤੈਨੂੰ ਥਾਲ ਲੱਗੇ ਮਿਲਦੇ ਆ?
ਚੱਲ ਭਾਈ ਤੇਰੀ ਮਰਜ਼ੀ ਹੈ, ਨਹੀਂ ਕਰਾਉਣਾ ਨਾ ਕਰਾ। ਚਲੋ ਤੁਸੀਂ ਦੱਸੋ ਜੀ, ਤੁਸੀਂ ਕਿਵੇਂ ਕੀਤਾ ਸੀ?
ਠੀਕ ਹੈ ਜਗਤਾਰ, ਦੇਖ ਲੈ ਇਹ ਤਾਂ ਐਂ ਬੋਲਦੀ ਹੈ। ਠੀਕ ਹੈ, ਹੁਣ ਤੂੰ ਦੱਸ ਆਪਣੀ ਗੱਲ।
ਮੈਂ ਤਾਂ ਠੀਕ ਠਾਕ ਆ ਜੀ। ਤੁਸੀਂ ਮੈਨੂੰ ਫੋਨ ਕੀਤਾ ਸੀ ਆਪਣੀ ਬੇਟੀ ਬਾਰੇ ਵੀ ਕਿਵੇਂ ਕਰੀ ਗੁਰਪ੍ਰੀਤ ਬਾਰੇ।
ਫੋਨ ਜਗਤਾਰ ਮੈਂ ਤੈਨੂੰ ਐਂ ਕਰਿਆ ਸੀ ਕਿ ਆਪਣੀ ਕੁੜੀ ਐ ਗੁੜੀਆ ਗੁਰਪ੍ਰੀਤ, ਉਹ ਕਿੱਦਾਂ ਦੀ ਰੁੱਸ ਕੇ ਆ ਕੇ ਬੈਠੀ ਐ ਇੱਥੇ। ਆਪਾਂ ਉਹਦੇ ਸਹੁਰੀ ਚੱਲ ਕੇ ਆਉਣਾ, ਉਹਦਾ ਕੁੜੀ ਦਾ ਕੋਈ ਬੰਨ ਸਭ ਕਰੀਏ, ਨਵੇਂ ਨਵੇੜ ਗਏ ਆਪਾਂ।
ਆ ਲਓ ਪਾਪਾ ਜੀ ਪਾਣੀ।
ਉਹ ਤਾਂ ਬਾਈ ਠੀਕ ਹੈ, ਮੈਂ ਤੈਨੂੰ ਕਹਿੰਦਾ ਚੰਗੀ ਗੱਲ ਹੈ, ਬਸਦਾ ਬਸ ਜਾਂਦਾ ਹੈ, ਉੱਜੜਦਾ ਉੱਜੜ ਜਾਂਦਾ ਹੈ, ਹਨਾ?
ਹਾਂ, ਉੱਜੜ ਜਾਂਦਾ। ਹਾਂ, ਤਾਂ ਕਹਿੰਦਾ ਸੀ
ਜੇ ਆਪਾਂ ਜਾ ਕੇ ਧੀਆਂ ਵਾਲੇ ਨੀਵੇਂ ਆ, ਆਪਾਂ ਜਾ ਕੇ ਕਹਾਂਗੇ।
ਆਪਾਂ ਮਿੰਨਤਬਾੜੀ ਕਰ ਲਾਂਗੇ ਉਹਨਾਂ ਦੀ, ਕੋਈ ਨਹੀਂ।
ਕੁੜੀ ਨੇ ਵੀ ਮੈਨੂੰ ਕੀਤਾ ਸੀ ਫੋਨ, ਕਹਿੰਦੀ ਬਾਈ ਮਾਮਾ ਜੀ ਮੇਰੇ ਘਰ ਵਾਲੇ ਦਾ ਫੋਨ ਆਇਆ ਸੀ, ਕਹਿੰਦੀ ਮੰਮੀ ਮੰਨਦੇ ਨਹੀਂ।
ਹਾਂ ਜੀ। ਹੂੰ। ਕੋਈ ਗੱਲ ਨਹੀਂ, ਆਪਾਂ ਮਿੰਨਤਬਾੜੀ ਕਰ ਲਾਂਗੇ ਉਹਨਾਂ ਦੀ, ਆਪਾਂ ਧੀਆਂ ਵਾਲੇ ਐ, ਨੀਵੇਂ ਹੋ ਜਾਂਗੇ ਉਹਨਾਂ ਮੂਹਰੇ।
ਚਲੋ ਆਪਾਂ ਚੱਲਦੇ ਆ ਫਿਰ, ਆਪਾਂ ਕੁੜੀ ਦਾ ਤਾਂ ਮਸਲਾ ਹੱਲ ਕਰੀਏ, ਉਹ ਤਾਂ ਵਿਚਾਰੀ ਆਪਦੇ ਘਰੇ ਜਾਵੇ।
ਹਾਂ, ਠੀਕ ਠੀਕ ਹੈ, ਠੀਕ।
ਬਾਕੀ ਕਿੰਨਾ ਕੁ ਚਿਰ ਉਰੇ ਰਹੂਗੀ? ਚਲ ਇਹਨਾਂ ਦਾ ਪਿਆਰ ਹੈ ਵਿਚਾਰਿਆਂ ਨਣਦ ਭਰਜਾਈ ਦਾ, ਵਧੀਆ ਹੈ, ਬਹੂ ਵਧੀਆ ਹੈਗੀ ਜਿਹੜੀ ਇੰਨੀ ਇੱਜ਼ਤ ਕਰਦੀ ਹੈ, ਤੁਹਾਡੀ ਕਰਦੀ ਹੈ, ਕੁੜੀ ਦੀ ਕਰਦੀ ਹੈ, ਇਹਦੀ ਕਰਦੀ ਹੈ, ਇਹ ਤਾਂ ਫੇਰ ਵੀ ਮਾੜਾ ਹੀ ਸਮਝਦੀ ਹੈ ਉਹਨੂੰ ਵਿਚਾਰੀ ਨੂੰ।
ਹਾਂ, ਇੱਜ਼ਤ ਕਰਦੀ। ਹਾਂ ਹਾਂ ਹਾਂ।
ਵੀ ਮਾੜਾ ਮੈਂ ਸਮਝਿਆ ਨਾ, ਤੂੰ ਵੀ ਖੱਪਣੋਂ ਦੀ ਸਾਈਡ ਲੈਣ ਲੱਗ ਗਿਆ।
ਫਿਰ ਉਹ ਤਾਂ ਲੈਣੀ ਹੈ ਜਦੋਂ ਹੈ ਹੀ ਚੰਗੀ ਹੈ, ਜੇ ਮਾੜਾ ਕਹਿੰਦੀ ਹੀ ਨਹੀਂ ਉਹ, ਕੁਛ ਕਹਿੰਦੀ ਹੀ ਨਹੀਂ ਮਾੜਾ ਉਹ।
ਨਹੀਂ ਕਹਿੰਦੀ ਨਹੀਂ।
ਤੈਨੂੰ ਕੀ ਪਤਾ ਵੀ ਕਹਿੰਦੇ ਕਿ ਨਹੀਂ ਕਹਿੰਦੇ?
ਮੈਂ ਸਾਰਾ ਦਿਨ ਦੇਖਦਾ ਹੀ ਰਹਿਣਾ, ਮੰਮੀ ਮੰਮੀ ਕਰਦੀ ਤਾਂ ਮੂੰਹ ਸੁੱਕਦਾ ਉਹਦਾ।
ਤੇਰੇ ਆਏ ਤੋਂ ਕਹਿੰਦੇ ਮੰਮੀ।
ਚੱਲ ਮੈਂ ਤਾਂ ਕੀ ਲੈਣਾ, ਮੈਂ ਕਿਹੜੀ ਚੰਡੀਆਂ ਲੈਣੀਆਂ ਨੇ ਤੇਰੇ ਕੋਲੇ, ਮੈਨੂੰ ਤਾਂ
ਹਾਂ,
ਇਹ ਤਾਂ ਦੇਖ ਦੇਖ ਜਗਤਾਰ ਐਂ ਬੋਲਦੀ ਐ ਇਹ ਤਾਂ।
ਲੋੜ ਹੀ ਨਹੀਂ ਹੈਗੀ।
ਚੰਗਾ ਜੀ, ਚਲੋ ਚੱਲੀਏ ਆਪਾਂ।
ਨਾ ਮੈਂ ਬੋਲਾਂ ਨਾ।
ਚੰਗਾ ਬਾਈ।
ਇਹ ਤਾਂ ਹੈ ਹੀ ਇਹੋ ਜਿਹੀ ਹੈ ਕਰਤੂਤ ਦੀ ਮਾਲਕਣੀ, ਤਾਂ ਹੀ ਤਾਂ ਛਿੱਤਰ ਖਾਨੀ ਹੈ ਤੂੰ ਵੀ।
ਚਲੋ। ਠੀਕ।
ਮੈਂ ਤਾਂ ਕੌਣ ਛਿੱਤਰ ਮਾਰਨ ਵਾਲਾ, ਆਪੇ ਕੰਡੇ ਬੀਜ ਕੇ ਆਪੇ ਚੁਗਲਾ ਵਗ ਜਾ।
ਉਹ ਚੱਲ ਆ ਜਾ ਹੁਣ, ਤੇਰੀ ਤਿਆਰੀ ਨਹੀਂ ਲੋਕਾਂ ਦੀ।
ਚੱਲੀਏ।
ਤੂੰ ਸੂਟ ਤਾਂ ਬਦਲ ਲੈਂਦੀ, ਅੱਜ ਫੇਰ ਉਹੀ ਪਾਈ ਫਿਰਦੀ।
ਮੰਮੀ ਸ਼ੱਕ ਕਰੂ, ਮੰਮੀ ਨੇ ਜਮੀ ਨਹੀਂ ਜਾਣ ਦੇਣਾ।
ਹੁਣ ਉਹਨੂੰ ਦੱਸ ਕੇ ਤਾਂ ਜਾਣਾ ਹੀ ਪੈਣਾ।
ਨਹੀਂ, ਉਹਨੇ ਸੂਟ ਜੇ ਸ਼ੱਕ ਬੜਾ ਕਰਦੀ ਮੰਮੀ। ਅੱਜ ਤਾਂ ਹੋਊਗਾ ਵੀ ਚੱਲ ਹਾਂ ਵਿਆਹੀ ਜਾਂਦੀ ਹੈ।
ਚੱਲ ਮੈਂ ਚੱਲ ਤੂੰ ਆਦਾ ਕਰਕੇ ਆ, ਮੈਂ ਕਹਿਣਾ ਨੂੰ ਮਾੜਾ ਜਿਹਾ ਫਿਰ।
ਚੱਲ ਠੀਕ ਹੈ, ਚੱਲ।
ਹੋਰ ਮਾਤਾ ਠੀਕ ਆ?
ਠੀਕ ਹੈ ਪੁੱਤ, ਆ ਜਾ।
ਬਸ ਆਏ ਜਾਂਦੇ ਹੈਗੇ। ਉਹ ਆ ਜਾ ਆ ਜਾ, ਛੇਤੀ ਚੱਲੀਏ, ਵਿਆਹ ਤੇ ਜਾ ਕੇ ਆਉਣਾ ਹੈ।
ਨਾ ਕਿੱਥੇ ਜਾਂਦੇ ਹੋ? ਵਿਆਹ ਕਿਹਦਾ ਹੈਗਾ?
ਮੇਰੇ ਦੋਸਤ ਦਾ ਵਿਆਹ ਹੈਗਾ, ਮੈਂ ਕਿਹਾ ਚੱਲ ਉਹਨੂੰ ਨਾਲ ਹੀ ਲੈ ਜਾਂਦਾ।
ਤੂੰ ਰਹਿਣ ਦੇ, ਤੂੰ ਕਰਾਉਣ ਨਾਲ ਤੂੰ ਇਕੱਲਾ ਹੀ ਵਗ ਜਾ।
ਉਹ ਯਾਰ ਕੋਈ ਨਹੀਂ, ਹੁਣ ਤਿਆਰ ਹੋਈ ਬੈਠੀ ਆ। ਮੈਂ ਕਿਹਾ
ਮੈਂ ਤੈਨੂੰ ਕਹਿੰਦੀ ਹਾਂ, ਮੰਨ ਲਾ ਮੁੰਡਿਆ ਗੱਲ, ਤੂੰ ਜਾਣ ਦੇ।
ਉਹ ਬੇਬੇ, ਮੈਂ ਜੇ ਇਹਨੂੰ ਨਾਲ ਲੈ ਕੇ ਗਿਆ, ਉਹਨਾਂ ਨੇ ਮੈਨੂੰ ਉੱਥੇ ਬਿਠਾ ਲੈਣਾ, ਧੱਕੇ ਨਾਲ ਮੁੜਨ ਨਹੀਂ ਦੇਣਾ। ਟਾਈਮ ਨਾਲ ਇਹਦੇ ਬਹਾਨੇ ਨਾਲ ਮੈਂ ਛੇਤੀ ਆ ਜਾਊਂਗਾ।
ਅੱਛਾ, ਬਸ ਆਹ ਸੋਚ ਕਰਦਾ ਹੈ।
ਹੋਰ
ਕੋਈ ਨੀ, ਤੂੰ ਮੁੜਿਆ ਆਵੇਂਗਾ, ਤੂੰ ਰਹਿਣ ਦੇ।
ਉਹ ਮੈਨੂੰ ਪਤਾ ਉਹਨਾਂ ਨੇ ਨਹੀਂ ਮੁੜਨ ਦੇਣਾ, ਐਵੇਂ ਉੱਤੇ ਖਾਣ ਪੀਣ ਦਾ ਬਿੱਟ ਲਾਉਣਗੇ, ਸਮਾਂ ਇਹਦੇ ਬਹਾਨੇ ਨਾਲ ਮੈਨੂੰ ਕਹਿਣਗੇ ਨਹੀਂ ਗੇ, ਝੇਪ ਰਹਿੰਦੀ ਹੈਗੀ। ਹੁਣ ਜਾਣਾ ਤਾਂ ਪੈਣਾ ਹੀ ਆ ਉਹਦਾ ਫਿਰ।
ਅੱਛਾ, ਪਰ ਮੰਨਣੀ ਨਹੀਂ ਮੰਨਦੀ ਹੈ।
ਉਹ ਮੰਨਿਆ ਕਰ ਹੁਣ, ਹਰ ਵਾਰੀ ਮੈਂ ਇਹਨੂੰ ਕਿੱਥੇ ਲਿਜਾਨਾ ਗਾ। ਹੁਣ ਮੈਨੂੰ ਪਤਾ ਵੀ ਜੇ ਮੈਂ ਹੁਣ ਵਗ ਗਿਆ ਉੱਥੇ, ਤੈਨੂੰ ਪਤਾ ਬੇਬੇ ਖਾਣ ਪੀਣ ਦਾ ਬਿੱਟ ਲਾ ਲੈਂਦੇ ਨੇ, ਉਹ ਮੈਨੂੰ ਵੀ ਕਹਿਣਗੇ ਤੂੰ ਵੀ ਪੀ।
ਫਿਰ ਇਹ ਕਿਹੜਾ ਹਟਾ ਦੂਗੀ ਉੱਥੇ?
ਉਹ ਫਿਰ ਨਾਲ ਵਾਲੇ ਨੂੰ ਝੇਪ ਰਹਿੰਦੀ ਆ ਵੀ ਨਾਲ ਆਈ ਆ, ਵੀ ਨਹੀਂ ਖਾ ਪੀ ਸਕਦਾ ਬੰਦਾ।
ਵੇ ਨਹੀਂ, ਉੱਥੇ ਪਤਾ ਕੀ ਆ, ਇਕੱਠ ਵੱਠ ਦੇ ਵਿੱਚ ਤਾਂ ਨਾ ਮਹਿਲ ਹੋ ਜਾਂਦੇ, ਆਖਣਗੇ ਨੱਚ ਗਿਆ ਜਾਂ ਡੀਜੇ ਲਾ ਲੈਣਗੇ ਉੱਥੇ।
ਕੁਛ ਨਹੀਂ ਕਰਦੇ ਅਸੀਂ, ਬਸ ਸਲਾਮੀ ਫੜਾਉਣੀ ਆ ਆਪਦਾ, ਉਹਦੀ ਮੁੜ ਆਵਾਂਗੇ ਅਸੀਂ, ਬਾਹਲਾ ਟਾਈਮ ਨਹੀਂ ਲਾ ਕੇ ਆਉਂਦੇ।
ਤੂੰ ਨਹੀਂ ਮੁੜਨਾ।
ਉਹ ਮੁੜਿਆ ਊਂ ਮੰਨਿਆ ਕਰ, ਬਸ ਮੈਨੂੰ ਅਹ ਘੰਟੇ ਕੁ 'ਚ ਮੁੜ ਆਵਾਂਗੇ ਅਸੀਂ, ਕਿਉਂਕਿ ਇਕੱਲਾ ਸਾਗ ਨਹੀਂ ਫੜਾਉਣਾ ਉਹਨੂੰ। ਬਸ ਇੱਕ ਐਂ ਹੋ ਜੂ ਵੀ ਬੰਦਾ ਆਇਆ ਸੀਗਾ, ਹੁਣ ਉਹ ਮੇਰੇ ਵਿਆਹ ਦੇ ਇੰਨੇ ਦਿਨ ਰਹਿ ਕੇ ਗਿਆ, ਕੰਮ ਵੀ ਕਰਾ ਕੇ ਗਿਆ, ਨਹੀਂ ਗਿਆ ਤਾਂ ਅਗਲਾ ਗੁੱਸਾ ਕਰਦਾ।
ਹੁਣ ਤੂੰ ਆਪਦੀ ਮਰਜ਼ੀ ਕਰੇਗਾ ਹੈ?
ਮਰਜ਼ੀ ਨਹੀਂ, ਤੂੰ ਐਵੇਂ ਨਾ ਮਾੜੀ ਮਾੜੀ ਗੱਲ ਤੇ ਗੁੱਸਾ ਕਰੇਗਾ। ਕੋਈ ਨਹੀਂ, ਅਸੀਂ ਟਾਈਮ ਨਾਲ ਆ ਜਾਂਗੇ। ਚੱਲ ਆ ਚੱਲੀਏ ਹੁਣ, ਪਹਿਲਾਂ ਹੀ ਬਹੁਤ ਲੇਟ ਆ।
ਮੰਮੀ ਵਗ ਜੀ ਫਿਰ।
ਬਾਬੂ ਜਾ ਭਾਈ, ਕਰਨੀ ਤਾਂ ਆਪਦੀ ਮਰਜ਼ੀ ਹੈ, ਤੁਸੀਂ ਕਿਹੜਾ ਮੰਨਣੀ ਹੈ ਮੰਮੀ ਦੀ। ਉੱਤੋਂ ਮਾਂਜਾ ਰੱਖਤਾ, ਮੰਮੀ ਵਗ ਗਏ। ਘੜੀ ਮਸ ਤਾਂ ਪਹਿਲੀ ਫਿਰਦੇ ਸੀ ਘਰੇ ਉੱਥੇ ਹੀ, ਹਰਿਆ ਤਾਂ ਬਣਾ ਕੇ ਆਏ ਦੋਨੇ ਜਾਣੇ, ਬੱਸਾਂ ਜਾਂਦੇ ਮਾਰ ਰੱਖ ਗਏ।
ਜਾ ਯਾਰ, ਇਹਨੂੰ ਮੰਮੀ ਕੁਛ ਹੋਰ ਕਹਿ ਦੂਗੀ, ਉੱਥੇ ਟਾਈਮ ਲੱਗ।
ਹੁਣ ਤਾਂ ਨਹੀਂ ਕਿ ਮੰਮੀ ਉਹਦੇ ਨਾਲ
ਮੈਂ ਤੈਨੂੰ ਕੀ ਕਹਿ ਦੂੰਗਾ, ਆਪ ਹੀ ਹੱਲ ਕਰੂੰਗਾ ਉਹਦਾ।
ਚੱਲ ਫੇਰ ਬਸ ਕਰ ਦੂਗਾ।
ਆ ਮੇਰੀ ਗੱਲ ਸੁਣ, ਤੂੰ ਚਾਹ ਬਣਾ ਕੇ ਰੱਖ ਦੀ, ਮੈਂ ਥੋੜੇ ਟਾਈਮ ਚ ਆਉਣਾ ਖੇਤੋਂ ਤੇ ਫਿਰ ਲੈ ਕੇ ਜਾਣਾ।
ਹਾਂਜੀ।
ਚੰਗਾ?
ਇੱਕ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਸੇਜ ਆਏਗਾ ਤੇ ਕਿਤੇ ਚਿੱਠੀ ਨਾ ਜੇ ਡਾਕੀਏ ਕਿਤੇ ਘਰੇ ਨਾ ਆਵੇ।
ਹਾਂ ਹਾਂ। ਅੱਛਾ ਚੱਲ ਇਹ ਵੀ ਨਾ ਹੋਆ, ਮੈਂ ਚੱਲ ਪੁੱਛਦਾ ਡਾਕੀਏ ਦਾ ਲੈਣਾ ਕਿਸੇ ਤੋਂ ਨੰਬਰ।
ਮੈਨੂੰ ਵੀ ਹੁਣੀ ਆਇਆ ਮੈਸੇਜ, ਮੈਂ ਭਾਂਡੇ ਕਰ, ਮੈਂ ਕਿਹਾ ਆਵਾਜ਼ ਜੀ ਮੈਂ ਦੇਖ ਲਾਂ ਕਾਹਦਾ ਮੈਸੇਜ।
ਚੱਲ ਕੋਈ ਨਹੀਂ, ਮੈਂ ਕਰਦਾ ਇਹਦਾ ਚੈੱਕ। ਕੋਈ ਨਹੀਂ ਨਾ, ਮੈਂ ਅੱਜ ਚੱਲ ਕੇ ਜਾਊਂਗਾ ਹੁਣ ਡਾਕੀਏ ਨੂੰ ਵੀ ਪੁੱਛ ਲਊਂ। ਤੂੰ ਚਾਹ ਬਣਾ ਦੇ।
ਚਾਹ ਧਰਨੀ ਡੈਡੀਆਂ ਦੀ।
ਹਾਂ ਹਾਂ ਹਾਂ।
ਚੰਗਾ, ਬਣਾਈ ਦੇਵਾਂ।
ਕਿਹਦਾ ਇਹ ਮੁੰਡਾ ਲਾਲ ਜੀ ਸ਼ਰਟ ਵਾਲਾ?
ਆਹ ਤੁਹਾਡੀ ਚਿੱਠੀ ਆਈ ਸੀ।
ਇਹ ਕਾਹਦੇ ਹੁਣ ਪੜ੍ਹ ਕੇ ਸੁਣਾ।
ਇਹ ਮੈਂ ਪੜ੍ਹ ਤਾਂ ਸਕਦੀ ਨਹੀਂ ਤੇ ਟੱਟ ਟੁੱਟ ਲਿਖਿਆ ਵਾ ਕੁਛ।
ਤੈਨੂੰ ਆਉਂਦੇ ਨੇ ਪੜ੍ਹਨਾ?
ਇਹ ਇੰਗਲਿਸ਼ ਚ ਆ ਬੇਬੇ।
ਚਿੱਠੀ ਤਾਂ ਲੈ ਮੁੰਡਾ ਫੜਾ ਗਿਆ। ਮੈਨੂੰ ਐ ਲੱਗਦਾ ਵੀ ਇੱਕ ਪੱਤੀ ਨੇ ਕਿਤੇ ਮੇਰੇ ਤੇ ਦਾਵਾ ਦੂਵਾ ਨਾ ਕਰਤਾ ਹੋਵੇ, ਹੋਰ ਸਿਆਪਾ ਛੇੜ ਦੇ ਕਿਤੇ ਮੈਨੂੰ ਪੁਲਿਸ ਵਾਲੇ ਖਿੱਚੀ ਫਿਰਨ। ਗੁਰਪ੍ਰੀਤ ਨੂੰ ਆਵਾਜ਼ ਮਾਰਾਂ। ਗੁਰਪ੍ਰੀਤ, ਉਰੇ ਆ ਪੁੱਤ।
ਹਾਂ ਮੰਮੀ ਜੀ।
ਹਾਂਜੀ ਮੰਮੀ, ਕੀ ਕਹਿੰਦੇ ਸੀ?
ਮੈਂ ਐਂ ਕਹਿੰਦੀ ਤੈਨੂੰ, ਤੂੰ ਆ ਚਿੱਠੀ ਦੇਖ ਭਲਾ, ਉਹ ਮੁੰਡਾ ਫੜਾ ਕੇ ਪਤਾ ਨੀ ਕਿਹਦਾ, ਮੈਂ ਤਾਂ ਜਾਣਦੀ ਨਹੀਂ ਸੀ।
ਹਾਂ।
ਮਹਾ ਕਿਤੇ ਕਲੈਣੀ ਨੇ ਹੋਰ ਨਾ ਮੇਰੇ ਤੇ ਦਾਵਾ ਕਰਤਾ ਹੋਵੇ।
ਅੱਛਾ। ਅੱਛਾ ਮੰਮੀ, ਇੱਕ ਮਿੰਟ ਮੈਂ ਪੜ੍ਹ ਲਾਂ ਮੰਮੀ। ਇਹ ਤਾਂ ਮੰਮੀ ਜੀ ਸਾਨੂੰ ਵਧਾਈਆਂ ਹੋਣ।
ਵਧਾਈਆਂ ਕਾਹਦੀਆਂ ਦਿੰਨੀ ਆ ਤੂੰ ਮੈਨੂੰ?
ਲੈ ਹੋਰ ਹੁਣ ਤੇਰੀ ਨੂੰਹ ਮੈਡਮ ਲੱਗ ਗਈ, ਟੈਟ ਕਲੀਅਰ ਹੋ ਗਿਆ।
ਮੈਂ ਤਾਂ ਨਹੀਂ ਮੰਨਦੀ ਵੀ ਮੈਡਮ ਲੱਗ ਗਈ ਹੋਣੀ।
ਲੈ ਲੈ ਮੰਮੀ, ਤੂੰ ਤਾਂ ਮੰਨਦੀ ਨਹੀਂ, ਕਾਗਜ਼ ਤੇ ਲਿਖਿਆ ਹੈ।
ਹੁਣ ਜਾਣ ਲੱਗ ਗਈ ਨੌਕਰੀ ਤੇ?
ਹਾਂ, ਲੱਗ ਜੂਗੀ ਮੰਮੀ ਹੁਣ, ਇਹ ਜੁਆਇਨਿੰਗ ਲੈਟਰ ਆਇਆ।
ਜਿਹਦੇ ਜਾਣ ਲੱਗੀ ਮੈਂ ਤਾਂ ਉਹਦੇ ਮੰਨੂਗੀ, ਮੈਂ ਨਹੀਂ ਮੰਨਦੀ।
ਨਹੀਂ ਨਹੀਂ ਮੰਮੀ, ਜਦੋਂ ਤੇਰੀ ਤਾਂ ਹੁਣ ਗਰੀਬੀ ਚੱਕੀ ਗਈ, ਜਦੋਂ ਹੁਣ ਸੱਠ ਸੱਤਰ ਹਜ਼ਾਰ ਲੈਣ ਲੱਗ ਜੂ ਤੇਰੀ ਨੂੰ।
ਮੈਂ ਤਾਂ ਲੈ ਸੱਠ ਸੱਤਰ ਹਜ਼ਾਰ ਆਇਆ ਕਰੂਗਾ?
ਹੋਰ ਮੰਮੀ, ਸੱਠ ਸੱਤਰ ਹਜ਼ਾਰ ਆਇਆ ਕਰੂ ਇੱਕ ਮਹੀਨੇ ਦਾ।
ਚੱਲ ਊਂ ਤਾਂ ਪ੍ਰਮਾਤਮਾ ਨੇ ਆਪਣੀ ਬਾਂਹ ਫੜ ਲਈ ਹੈ ਨਾ।
ਹਾਂ, ਗਰੀਬੀ ਨਿੱਕੀ ਗਈ ਤੇਰੀ ਤਾਂ।
ਪਰਮਾ ਹਾਂ, ਪ੍ਰਮਾਤਮਾ ਸਭ ਦੀ ਸੁਣੇ। ਮੈਂ ਹੁਣ ਐਂ ਕਹਿੰਦੀ ਆ, ਆਪਾਂ ਲੱਡੂ ਨਾ ਵੰਡ ਕੇ ਲਿਆ ਕੇ।
ਹਾਂ ਹਾਂ, ਲੈ ਤੂੰ ਤਾਂ ਲੱਗਣ ਨਹੀਂ ਦਿੰਦੀ ਸੀ, ਵਧੀਆ ਗਰੀਬੀ ਚੱਕੀ ਗਈ ਆਪਣੀ।
ਪਹਿਲਾਂ ਮੈਨੂੰ ਤਾਂ ਐਂ ਸੀ, ਮੈਂ ਕਿਹਾ ਪੜ੍ਹੀ ਲਿਖੀ ਜੀ ਆ ਇਹ, ਕਿਹੜੇ ਘਰ ਦੇ ਕੰਮ ਕਰੂ, ਕੀ ਇਹ ਕਰੂ, ਕਿਹੜੀਆਂ ਨੌਕਰਾਂ ਨੇ ਤਾਂ ਗਰੀਬੀ ਚੱਕਤੀ।
ਹਾਂ, ਮੈਂ ਤਾਂ ਤੈਨੂੰ ਬਥੇਰਾ ਕਹਿੰਦੀ ਸੀ ਵੀ ਭਾਬੀ ਨੂੰ ਤੂੰ ਐਵੇਂ ਹੀ ਕਹਿਣੀ ਰਹਿਣੀ ਆ, ਬਥੇਰੀ ਚੰਗੀ ਆ, ਬਥੇਰੀ ਚੰਗੀ ਆ। ਆ ਲੈ ਹੁਣ ਤੇਰੇ ਹੱਥ ਤੇ ਟੇਕ ਕੇ ਦਿਆ ਕਰੂਗੀ ਉਹ ਸੱਠ ਸੱਤਰ ਹਜ਼ਾਰ ਮਹੀਨੇ ਦਾ।
ਨਾ ਚੱਲ ਕੋਈ ਨਹੀਂ, ਮੈਂ ਤਾਂ ਕੀ ਕਰਨੇ ਆ, ਆਪਦੇ ਘਰੇ ਰੱਖਣ ਪੈਸੇ ਤਾਂ ਜਿਉਂਦੇ ਵਸਦੇ ਰਹਿਣ। ਆ ਤਾਂ ਬਹੁਤ ਵਧੀਆ ਕਰਿਆ ਉਹਨੇ।
ਹਾਂ ਹਾਂ, ਲੈ ਮੰਮੀ ਮੈਂ ਭਾਬੀ ਨੂੰ ਵਧਾਈਆਂ ਦੇਵਾਂ ਫਿਰ, ਭਾਬੀ ਨੂੰ ਦੱਸਦੀ ਆਪਾਂ, ਉਹ ਤਾਂ ਬਾਹਲੀ ਜਾ ਬਣਾਊ।
ਉਰੇ ਆ ਕੇ ਮਾਰ ਲੈਣੀ ਇੱਥੇ।
ਭਾਬੀ
ਹਾਂ ਗੁਰਪ੍ਰੀਤ।
ਆਇਓ,
ਆਉਣੀ। ਹਾਂ ਗੁਰਪ੍ਰੀਤ।
ਆਜੋ, ਬਹਿ ਜਾਓ ਭਾਬੀ, ਬਹਿ ਜਾਓ
ਆ ਜਾ ਬੈਠ ਮੇਰੀ ਧੀ ਇੱਥੇ।
ਕੀ ਹੋ ਗਿਆ?
ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ।
ਕੀ ਹੋ ਗਿਆ ਇੰਨਾ ਖੁਸ਼ ਹੋਇਆ?
ਵਧਾਈਆਂ ਭਾਬੀ, ਵਧਾਈਆਂ ਤੈਨੂੰ ਬਹੁਤ
ਕੀ
ਵਧਾਈਆਂ ਤੈਨੂੰ, ਆ ਤਾਂ
ਬਹੁਤ।
ਹੈ?
ਤੂੰ ਬਾਹਲਾ ਸੋਹਣਾ ਕੰਮ ਕਰਤਾ।
ਹੋਰ ਤੂੰ ਤਾਂ ਸਾਡਾ ਨਾਂ ਹੀ ਰੋਸ਼ਨ ਕਰਤਾ।
ਕੀ ਹੋ ਗਿਆ? ਨਾਂ ਰੋਸ਼ਨ ਕਰਤਾ?
ਹੋਰ ਹੋਰ ਭਾਬੀ ਤੈਨੂੰ ਨਹੀਂ ਪਤਾ, ਤੇਰੀ ਸਰਕਾਰੀ ਨੌਕਰੀ ਲੱਗ ਗਈ।
ਨਹੀਂ, ਮੈਨੂੰ ਨਹੀਂ ਪਤਾ। ਹਾਏ ਮੇਰੀ ਸੱਚੀ? ਇਹ ਮੇਰਾ ਲੈਟਰ ਹੈ?
ਹਾਂ, ਆਹ ਦੇਖ ਕਾਗਜ਼ ਆਇਆ ਤੇਰਾ।
ਹਾਏ, ਇਹ ਤਾਂ ਬੜੀ ਸੋਹਣੀ ਗੱਲ ਹੈ।
ਵਧਾਈਆਂ ਭਾਬੀ ਤੈਨੂੰ ਬਹੁਤ ਬਹੁਤ, ਸਾਡਾ ਤਾਂ ਤੈਨੇ ਨਾਂ ਰੋਸ਼ਨ ਕਰਤਾ।
ਮਹਾਰਾਜ ਸਭ ਨੂੰ। ਮੰਮੀ, ਤੁਸੀਂ ਖੁਸ਼ ਹੋ?
ਹਾਂ, ਮੈਂ ਤਾਂ ਪੁੱਤ ਖੁਸ਼ ਹਾਂ, ਇਹੋ ਜਿਹੇ ਨੂੰਹਾਂ ਤਾਂ ਘਰ ਘਰ ਆਉਣ। ਦੇਖ ਮੈਂ ਤੈਨੂੰ ਐ ਕਹਿੰਦੀ ਵੀ ਮੈਂ ਜਿਹੜੇ ਪਹਿਲਾਂ ਗਲਤੀ ਕਰਤੀ, ਇਹ ਤੂੰ ਮੈਨੂੰ ਮਾਫ ਕਰੀ ਧੀਏ, ਆ ਤਾਂ ਤੂੰ ਸਾਡਾ ਨਾਂ ਰੋਸ਼ਨ ਕਰਤਾ।
ਇਹ ਹੱਥ ਮਾਫੀ ਲਈ ਨਹੀਂ ਮੰਮੀ, ਆਸ਼ੀਰਵਾਦ ਦੇਣ ਲਈ ਹੁੰਦੇ ਆ।
ਕੀ ਗੱਲ ਆ ਭਾਗਵਾਨ ਨੇ, ਅੱਜ ਸਾਰੀਆਂ ਬੜੀਆਂ ਖੁਸ਼ ਹੋਈਆਂ ਬੈਠੀਆਂ ਐ।
ਇਹ ਤੁਹਾਡੀ ਨੂੰਹ ਨਾ ਨੌਕਰੀ ਤੇ ਲੱਗ ਗਈ ਆਪਣੇ ਤਾਂ।
ਅੱਛਾ, ਧੰਨ ਭਾਗ ਜੀ, ਧੰਨ ਭਾਗ।
ਹਾਂ, ਕਰਮ ਖੋਲਤੇ ਆਪਣੇ ਤਾਂ ਇਹਨੇ।
ਤੇ ਹੋਰ ਤੂੰ ਐਵੇਂ ਬੋਲ ਕੇ ਲੜਦੀ ਰਹਿੰਦੀ ਸੀ ਆਪਣੀ ਨੂੰਹ ਰਾਣੀ ਨਾਲ, ਦੇਖ ਆਪਣਾ ਤਾਂ ਇਹਨੇ ਨਾਂ ਰੋਸ਼ਨ ਕਰਤਾ।
ਫਿਰ ਮੈਨੂੰ ਕਿਹੜਾ ਪਤਾ ਸੀ, ਮੈਨੂੰ ਪਤਾ ਨਹੀਂ ਸੀ ਐ।
ਹਾਂ ਹਾਂ, ਚੱਲ
ਮੈਂ ਤਾਂ ਐਂ ਸੀ, ਮੈਂ ਕਿਹਾ ਮੈਂ ਗੱਲਾਂ ਹੀ ਐ ਤਾਂ।
ਆਹ ਤਾਂ ਵਧੀਆ ਹੋ ਗਿਆ।
ਜਿਉਂਦੀ ਬਾਦੀ ਰਹਿ ਤੀ ਗਈ।
ਹਾਂ, ਰੱਬ ਇਹਨਾਂ ਰੰਗ ਭਾਗ ਲਾਵੇ।
ਮੈਂ ਤਾਂ ਪਾਪਾ ਜੀ ਪਹਿਲੇ ਹੀ ਕਹਿੰਦੀ ਸੀ ਵੀ ਭਾਬੀ ਤਾਂ ਮੇਰੀ ਬਹੁਤ ਵਧੀਆ ਹੈ।
ਹਾਂ, ਹੋਰ ਇਹ ਤੇਰੀ ਮਾਂ ਐਵੇਂ ਬੌਲੀ ਲੜਦੀ ਰਹਿੰਦੀ ਸੀ ਉਹਦੇ ਨਾਲ।
ਹੁਣ ਉਹ ਧੀ ਮੇਰੀ ਮਗਰੋਂ ਐ ਪਹਿਲਾਂ ਮੈਨੂੰ।
ਹਾਂ, ਠੀਕ ਆ ਭਾਈ, ਨੋਹਾਂ ਵੀ ਧੀਆਂ ਹੀ ਹੁੰਦੀਆਂ,
ਨੂੰਹਾਂ ਵੀ ਧੀਆਂ ਹੀ ਹੁੰਦੀਆਂ ਮੰਮੀ, ਸੋਚ ਸੋਹਣੀ ਹੋਣੀ
ਨਾ
ਸਮਝ ਗਏ।
ਚਾਹੀਦੀ ਹੈ।
ਧੀਆਂ ਨਾ ਨਾ ਧੀ ਆ ਤੂੰ ਮੇਰੀ, ਧੀ ਆ
ਹਾਂ
ਹਾਂ, ਚਲੋ ਵਧੀਆ।
ਪੁੱਤ ਮੇਰੀ। ਹਾਂ,
ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਉਹਨਾਂ ਨੇ ਵੀ ਵਿਚਾਰਿਆਂ ਨੇ ਕੋਸ਼ਿਸ਼ ਕਰਕੇ ਮੈਨੂੰ
ਮੈਂ ਹੁਣ ਐਂ ਕਹਿੰਦੀ ਸੀ ਪੁੱਤ,
ਹਾਂ
ਪੇਪਰ ਦਵਾਇਆ।
ਜੇ ਆਪਾਂ ਲੱਡੂ ਲਿਆ ਕੇ ਵੰਡ ਦਈਏ।
ਮੰਮੀ, ਜਿਵੇਂ ਮਰਜ਼ੀ ਕਰ ਲਓ।
ਹਾਂ, ਲੱਡੂ ਵੀ ਵੰਡਣੇ ਆ। ਚਲੋ ਭਗਵਾਨ ਨੇ, ਆਪਾਂ ਚੱਲ ਆਪਾਂ ਗੁਰਦੁਆਰੇ ਚੱਲਦੇ ਆ, ਪਹਿਲਾਂ ਗੁਰੂ ਦਾ ਸ਼ੁਕਰਾਨਾ ਕਰਕੇ ਆਉਣਾ, ਗੁਰਦੁਆਰੇ ਚੱਲ ਕੇ ਚਲੋ ਨਾ ਅਰਦਾਸ ਕਰਾ ਦਾਂਗੇ ਬਸ।
ਤੁਹਾਡੇ ਡੈਡੀ ਨੂੰ ਕਹੋ, ਇਹ ਲਿਆਊਗਾ। ਹਾਂ, ਚਲੋ ਫਿਰ ਗੁਰੂ ਘਰ ਵਗ ਚੱਲੋ। ਚਲੋ, ਹਾਂ, ਆ ਜਾਓ ਜੀ,
ਚਲੋ
ਚਲੋ।
ਚਲੋ।
ਸਾਰੇ। ਸਤਿ ਸ੍ਰੀ ਅਕਾਲ, ਆਦਾਬ, ਸਲਾਮ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਅਸੀਂ ਪੜਾਈ ਦਾ ਮੁੱਲ ਵੀਡੀਓ ਬਣਾਈ ਹੈ, ਸਾਰਿਆਂ ਨੇ ਦੇਖ ਕੇ ਕਮੈਂਟ, ਲਾਈਕ, ਸ਼ੇਅਰ ਕਰਨੀ, ਸਬਸਕ੍ਰਾਈਬ ਦੱਬ ਕੇ ਕਰਨਾ ਜੀ।
ਤੇ
ਤੁਹਾਡੇ ਲਾਈਕ, ਸਬਸਕ੍ਰਾਈਬ ਸਾਡੇ ਲਈ ਦਵਾਈ ਦਾ ਕੰਮ ਕਰਦੇ ਆ ਤਾਂ ਕਿ ਅੱਗੇ ਤੋਂ ਅਸੀਂ ਵਧੀਆ ਤੋਂ ਵਧੀਆ ਵੀਡੀਓ ਬਣਾ ਸਕੀਏ। ਧੰਨਵਾਦ ਜੀ।
ਧੰਨਵਾਦ।
ਸਤਿ ਸ਼੍ਰੀ ਅਕਾਲ।